ਸਿੱਖ ਰਾਜ ਦਾ ਮਹਾਨ ਯੋਧਾ ਸਰਦਾਰ ਜ਼ੋਰਾਵਰ ਸਿੰਘ ਦੀ ਸ਼ਹੀਦੀ। ਬਾਰਾਂ ਦਸੰਬਰ ਨੂੰ ਸਿੱਖ ਰਾਜ ਦਾ ਮਹਾਨ ਯੋਧਾ ਸਰਦਾਰ ਜ਼ੋਰਾਵਰ ਸਿੰਘ ਸ਼ਹੀਦ ਹੋਇਆ ਸੀ। ਆਓ ਸੰਖੇਪ ਝਾਤ ਮਾਰੀਏ ਸਰਦਾਰ ਸਾਹਿਬ ਸਿੰਘ ਦੇ ਜੀਵਨ ਕਾਲ ਤੇ ਜੀ। ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਰਾਜਾ ਗੁਲਾਬ ਸਿੰਘ ਨੂੰ ਜੰਮੂ ਦਾ ਜਗੀਰਦਾਰ ਮੁਖੀਆ ਨਿਯੁਕਤ ਕਰ ਦਿੱਤਾ ਤਾਂ ਉਸਨੇ ਸਰਦਾਰ ਜ਼ੋਰਾਵਰ ਸਿੰਘ ਨੂੰ ਕਿਸ਼ਤਵਾੜ ਦਾ ਗਵਰਨਰ ਬਣਾ ਦਿੱਤਾ ਸੀ। ਇਸ ਅਹੁਦੇ ਉੱਤੇ ਬੈਠਦਿਆਂ ਹੀ ਉਸਨੇ ਬਹੁਤ ਸਾਰੇ ਸੁਧਾਰਵਾਦੀ ਕਾਰਜ ਕਰਵਾਏ। ਭਾਵੇਂ ਉਹ ਨਵੇਂ-ਨਵੇਂ ਜਿੱਤੇ ਇਲਾਕੇ ਵਿੱਚ ਕਾਰਜਸ਼ੀਲ ਸੀ, ਪਰ ਅਮਨ ਚੈਨ ਕਾਇਮ ਰੱਖਣ ਵਿੱਚ ਉਸਦਾ ਕੋਈ ਸਾਨੀ ਨਹੀਂ ਸੀ। ਅਠਾਰਾਂ ਸੌ ਪੈਂਤੀ ਈਸਵੀ ਵਿੱਚ ਉਸਨੇ ਚੰਬੇ ਦੇ ਰਾਜੇ ਤੋਂ ਪੱਧਰ ਜਿੱਤ ਲਿਆ, ਜਿਹੜਾ ਬਾਅਦ ਵਿੱਚ ਨੀਲਮ ਦੀਆਂ ਖਾਣਾਂ ਕਰਕੇ ਪ੍ਰਸਿੱਧ ਹੋਇਆ ਸੀ। ਹੁਣ ਉਸ ਦੀਆਂ ਅਗਲੀਆਂ ਪ੍ਰਸਿੱਧ ਮੁਹਿੰਮਾਂ ਦੀ ਸ਼ੁਰੂਆਤ ਹੋਣ ਵਾਲੀ ਸੀ, ਜਿਸ ਲਈ ਉਹ ਚਿਰਾਂ ਤੋਂ ਚਿੰਤਨ ਅਤੇ ਮੰਥਨ ਕਰ ਰਿਹਾ ਸੀ। ਜੰਮੂ ਅਤੇ ਹਿਮਾਚਲ ਦੇ ਰਾਜਪੂਤ ਪਹਾੜੀ ਯੁੱਧ ਸ਼ੈਲੀ ਵਿੱਚ ਅਤਿਅੰਤ ਮਾਹਰ ਮੰਨੇ ਜਾਂਦੇ ਸਨ। ਦਸ਼ਮੇਸ਼ ਪਿਤਾ ਨੂੰ ਵੀ ਇਹਨਾਂ ਨਾਲ ਟੱਕਰ ਲੈਣੀ ਪਈ ਸੀ। ਕਿਸ਼ਤਵਾੜ ਅਤੇ ਕਸ਼ਮੀਰ ਦੇ ਪੂਰਬ ਵੱਲ ਹਿਮਾਲਿਆ ਦੇ ਸਿਖਰਾਂ ਵਾਲੇ ਬਰਫ਼ਾਂ ਲੱਦੇ ਪਹਾੜ ਹਨ। ਜ਼ੰਕਸਾਰ, ਸਰੂ ਅਤੇ ਦਰਾਸ ਦਰਿਆ ਇਹਨਾਂ ਬਰਫ਼ਾਂ ਤੋਂ ਨਿਕਲਦੇ ਹਨ, ਜਿਹੜੇ ਲਦਾਖ ਪਠਾਰ ਪਾਰ ਕਰਕੇ ਇੰਡਸ ਦਰਿਆ ਵਿੱਚ ਜਾ ਮਿਲਦੇ ਹਨ। ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਰਿਆਸਤਾਂ ਲਦਾਖ ਦੇ ਰਾਜੇ ਦੀਆਂ ਸਹਾਇਕ ਸਨ। ਅਠਾਰਾਂ ਸੌ ਚੌਂਤੀ ਈਸਵੀ ਵਿੱਚ ਇਹਨਾਂ ਵਿੱਚੋਂ ਇੱਕ ਤਿੰਬਸ ਦੇ ਰਾਜੇ ਨੇ ਜ਼ੋਰਾਵਰ ਸਿੰਘ ਤੋਂ ਲਦਾਖ ਦੇ ਰਾਜੇ ਵਿਰੁੱਧ ਮਦਦ ਮੰਗੀ ਸੀ। ਉਹ ਤਾਂ ਚਿਰਾਂ ਤੋਂ ਰਾਜਾ ਗੁਲਾਬ ਸਿੰਘ ਦੇ ਇਲਾਕੇ ਤੇ ਵਿਸਤਾਰ ਲਈ ਕਾਹਲਾ ਸੀ। ਉਂਝ ਵੀ ਕਿਸ਼ਤਵਾੜ ਵਿੱਚ ਔੜ ਲੱਗੀ ਹੋਈ ਸੀ ਅਤੇ ਖਜ਼ਾਨੇ ਖਾਲੀ ਹੋ ਰਹੇ ਸਨ। ਇਸ ਮੌਕੇ ਨੂੰ ਉਸਨੇ ਅੰਜਾਈਂ ਨਾ ਜਾਣ ਦਿੱਤਾ ਅਤੇ ਮਾਲੀਆ ਇਕੱਠਾ ਕਰਨ ਲਈ ਅੱਗੇ ਵਧਿਆ। ਹੁਣ ਸਰੂ ਦਰਿਆ ਵੱਲੋਂ ਲਦਾਖ ਵਿੱਚ ਦਾਖਲ ਹੁੰਦਿਆਂ ਕੋਈ ਅੜਚਨ ਨਾ ਆਈ। ਉਸ ਦੇ ਪੰਜ ਹਜ਼ਾਰ ਲੜਾਕੂਆਂ ਨੇ ਸਥਾਨਕ ਫੌਜ ਨੂੰ ਹਰਾ ਦਿੱਤਾ।
ਕਾਰਗਿਲ ਵੱਲ ਵਧਦਿਆਂ ਉਸਨੇ ਸਾਰੇ ਜ਼ਿਮੀਂਦਾਰ ਹਰਾ ਦਿੱਤੇ ਅਤੇ ਲੱਦਾਖੀਆਂ ਨੂੰ ਆਪਣੇ ਅਧੀਨ ਕਰ ਲਿਆ। ਛੇਤੀ ਹੀ ਸਥਾਨਕ ਹੁਕਮਰਾਨ ਨੇ ਆਪਣੇ ਜਰਨੈਲ ਰਾਹੀਂ ਸਰਦਾਰ ਜ਼ੋਰਾਵਰ ਸਿੰਘ ਉੱਤੇ ਹਮਲਾ ਕਰ ਦਿੱਤਾ, ਪਰ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਬਹਾਰ ਉੱਤੇ ਉਸਨੇ ਲੱਦਾਖੀ ਫੌਜ ਨੂੰ ਲੱਕ ਤੋੜਵੀਂ ਹਾਰ ਦਿੱਤੀ। ਜੇਤੂ ਫੌਜਾਂ ਲੇਹ ਵੱਲ ਕੂਚ ਕਰ ਗਈਆਂ, ਜਦੋਂ ਕਿ ਲੱਦਾਖ ਦੇ ਰਾਜੇ ਨੂੰ ਪੰਜਾਹ ਹਜ਼ਾਰ ਯੁੱਧ ਦਾ ਹਰਜਾਨਾ ਅਤੇ ਵੀਹ ਹਜ਼ਾਰ ਸਾਲਾਨਾ ਰਾਜਾ ਗੁਲਾਬ ਸਿੰਘ ਨੂੰ ਅਦਾ ਕਰਨੇ ਰਹਿਣ ਦਾ ਹੁਕਮ ਸੁਣਾਇਆ ਗਿਆ। ਜਰਨੈਲ ਜ਼ੋਰਾਵਰ ਸਿੰਘ ਦੀਆਂ ਜਿੱਤਾਂ ਤੋਂ ਬੁਖਲਾਏ ਕਸ਼ਮੀਰ ਦੇ ਗਵਰਨਰ ਮੀਹਾ ਸਿੰਘ ਨੇ ਮੁੜ ਲੱਦਾਖ ਦੇ ਸਰਦਾਰਾਂ ਨੂੰ ਬਗਾਵਤ ਲਈ ਉਕਸਾ ਦਿੱਤਾ। ਦਸ ਦਿਨਾਂ ਵਿੱਚ ਸਤਾਰਾਂ ਹਜ਼ਾਰ ਤਿੰਨ ਸੌ ਫੁੱਟ ਦੀ ਉਚਾਈ ਉੱਤੇ ਨਵੰਬਰ ਦੇ ਠੰਡੇ ਮੌਸਮ ਵਿੱਚ ਮੁੜ ਲੱਦਾਖ ਪਹੁੰਚ ਕੇ ਬਾਗੀਆਂ ਦੀ ਖੁੰਬ ਠੱਪੀ ਗਈ। ਦੁਨੀਆ ਦੇ ਫੌਜੀ ਇਤਿਹਾਸ ਵਿੱਚ ਇਹ ਇੱਕ ਬੇਹੱਦ ਅਨੂਠਾ ਯੁੱਧ ਸੀ। ਇਸ ਵਾਰ ਜ਼ੰਸਕਾਰ ਦੇ ਰਾਜੇ ਨੂੰ ਵੀ ਵੱਖਰਾ ਸਾਲਾਨਾ ਮਾਲੀਆ ਦੇਣ ਲਈ ਮਜਬੂਰ ਕਰ ਦਿੱਤਾ ਗਿਆ। ਇੱਕ ਵਾਰ ਫਿਰ ਮੀਹਾ ਸਿੰਘ ਨੇ ਲੱਦਾਖ ਦੇ ਰਾਜੇ ਨੂੰ ਚੁੱਕ ਦਿੱਤਾ, ਪਰ ਸਰਦਾਰ ਜ਼ੋਰਾਵਰ ਸਿੰਘ ਅੱਗੇ ਉਸ ਦੀ ਇੱਕ ਨਾ ਚੱਲੀ। ਲੱਦਾਖੀ ਜਰਨੈਲ ਸਟਾਜਿਨ ਨੂੰ ਰਾਜ ਭਾਗ ਸੰਭਾਲ ਕੇ ਉਹ ਲੇਹ ਤੁਰ ਪਿਆ, ਪਰ ਇਹ ਜਰਨੈਲ ਵਫਾਦਾਰ ਨਾ ਸਾਬਤ ਹੋਇਆ। ਮਜਬੂਰੀ ਵੱਸ ਮੁੜ ਕੇ ਪਹਿਲੇ ਰਾਜੇ ਗਿਆਲਪੋ ਨੂੰ ਹੀ ਅਠਾਰਾਂ ਸੌ ਅਠੱਤੀ ਈਸਵੀ ਵਿੱਚ ਉਸਦਾ ਰਾਜ ਭਾਗ ਸੰਭਾਲਣਾ ਪਿਆ। ਨਿਰਸੰਦੇਹ sikh Raaj ਵਿੱਚ ਲੱਦਾਖ ਨੂੰ ਸ਼ਾਮਲ ਕਰਕੇ ਭੂਗੋਲਿਕ, ਇਤਿਹਾਸ ਅਤੇ ਰਾਜਨੀਤਿਕ ਪੱਖੋਂ ਉਸਨੇ ਅਜੋਕੇ ਭਾਰਤ ਦੀ ਮਹਿਮਾ ਵਧਾਈ। ਨਿਸ਼ਚੇ ਹੀ ਇਹ ਪਹਿਲਾ ਹੀ ਚੀਨ ਦਾ ਅਨਿੱਖੜ ਅੰਗ ਹੁੰਦਾ ਹੈ, ਜੇਕਰ ਸਾਡੇ ਇਸ ਜਰਨੈਲ ਨੇ ਜੀਵਨ ਦੇ ਇੰਨੇ ਮੁੱਲਵਾਨ ਵਰ੍ਹੇ ਲੱਦਾਖ ਦੀਆਂ ਮਹਿਮਾ ਉੱਤੇ ਨਾ ਲੰਘਾਏ ਹੁੰਦੇ। ਲੱਦਾਖ ਤੋਂ ਬੇਫਿਕਰ ਹੋ ਕੇ ਉਹ ਅਠਾਰਾਂ ਸੌ ਚਾਲੀ ਈਸਵੀ ਵਿੱਚ ਬਾਲ ਬਾਲਸਤਾਨ, ਮੌਜੂਦਾ ਪਾਕਿਸਤਾਨ ਦੀ ਮੁਹਿੰਮ ਉੱਤੇ ਚਲਾ ਗਿਆ, ਜਿਹੜਾ ਦੁਨੀਆ ਦਾ ਦੂਜਾ ਸਭ ਤੋਂ ਉੱਚਾ ਪਰਬਤੀ ਇਲਾਕਾ ਹੈ। ਇਹ ਬੀੜੀ ਪਹਾੜ ਕਰਾਕੋਰਮ ਲੜੀ ਵਿੱਚ ਮੌਜੂਦ ਹੈ। ਸਤਾਰਾਂ ਸੌ ਸਤਵੰਜਾ ਤੱਕ ਇਹ ਅਹਿਮਦ ਸ਼ਾਹ ਦੁਰਾਨੀ ਦੇ ਕਬਜ਼ੇ ਹੇਠ ਸੀ ਅਤੇ ਜੇਕਰ ਸਰਦਾਰ ਜ਼ੋਰਾਵਰ ਸਿੰਘ ਇਸ ਨੂੰ ਨਾ ਜਿੱਤਦੇ ਤਾਂ ਇਹ ਨਿਸ਼ਚੇ ਹੀ ਅਫਗਾਨਿਸਤਾਨ ਦਾ ਹਿੱਸਾ ਹੁੰਦਾ। ਆਜ਼ਾਦੀ ਤੋਂ ਪਹਿਲਾਂ ਇਹ ਸਾਡੇ ਦੇਸ਼ ਵਿੱਚ ਸੀ। ਉੱਨੀ ਸੌ ਸੰਤਾਲੀ ਤੋਂ ਪਿੱਛੋਂ ਇਹ ਭਾਰਤ ਅਤੇ ਪਾਕਿਸਤਾਨ, ਭਾਰਤ ਅਤੇ ਚੀਨ ਵਿਚਲੇ ਵਿਵਾਦ ਦਾ ਕੀ ਇੱਕ ਮੁੱਦਾ ਵੀ ਰਿਹਾ ਹੈ। ਬਾਲਟਿਸਤਾਨ ਫਤਿਹ ਕਰਕੇ ਉਹ ਫਿਰ ਲੇਹ ਲਦਾਖ ਪਰਤ ਆਇਆ, ਪਰ ਹੋਰ ਇਲਾਕਾ ਜਿੱਤਣ ਦੀ ਲਲਕ ਅਠਾਰਾਂ ਸੌ ਇਕਤਾਲੀ ਵਿੱਚ ਸਾਡੇ ਜਰਨੈਲ ਨੂੰ ਸੰਸਾਰ ਦੀ ਸਭ ਤੋਂ ਉੱਚੀ ਥਾਂ ਵੱਲ ਲੈ ਤੁਰੀ। ਪੰਗੋਲ ਝੀਲ ਕੋਲੋਂ ਅਠਾਰਾਂ ਹਜ਼ਾਰ ਤਿੰਨ ਸੌ ਫੁੱਟ ਉਚਾਈ ਉੱਤੇ ਉਹ ਪੱਛਮੀ ਤਿੱਬਤ ਵੱਲ ਵਧਿਆ ਅਤੇ ਮਾਊਂਟ ਕੈਲਾਸ਼ ਅਤੇ ਮਾਨਸਰੋਵਰ ਝੀਲ ਪੁੱਜ ਗਿਆ। ਮਾਊਂਟ ਕੈਲਾਸ਼ ਚੀਨ ਦੀ ਇੱਕ ਪਹਾੜੀ ਸਿਖਰ ਹੈ ਅਤੇ ਮਾਨਸਰੋਵਰ ਝੀਲ ਤੱਕ ਪਹੁੰਚਣ ਲਈ ਹੁਣ ਵੀ ਭਾਰਤੀਆਂ ਨੂੰ ਚੀਨ ਦੇ ਕੁਝ ਹਿੱਸੇ ਵਿੱਚੋਂ ਲੰਘਣਾ ਪੈਂਦਾ ਹੈ। ਪੁਰਾਂਗ ਵੈਲੀ ਰਾਹੀਂ ਸਰਦਾਰ ਜ਼ੋਰਾਵਰ ਸਿੰਘ ਦੀ ਫੌਜ ਡੋਗਪਚਾ ਤਿੱਬਤ ਪੁੱਜੀ, ਜਿੱਥੇ ਅਚਾਨਕ ਹੀ ਉਹਨਾਂ ਦਾ ਮੁਕਾਬਲਾ ਤਿੱਬਤੀ ਫੌਜ ਨਾਲ ਹੋ ਗਿਆ। ਮੁਕਾਬਲੇ ਵਿੱਚ ਦੋ ਦੋ ਹੱਥ ਕਰਦਿਆਂ ਜਿੱਤ ਫਿਰ ਖਾਲਸੇ ਦੇ ਪੈਰ ਚੁੰਮਣ ਆ ਗਈ। ਇੱਥੇ ਹੀ ਉਸਨੇ ਤਿੱਬਤੀ ਫੌਜ ਤੋਂ ਕਰਾਲ ਕਲਾਰ ਫਲੈਗ ਖੋਹ ਲਿਆ ਸੀ, ਜਿਹੜਾ ਇਸ ਵਕਤ ਭਾਰਤੀ ਫੌਜ ਕੋਲ ਹੈ। ਕੀ ਇਹ ਸਾਡੀਆਂ ਫੌਜਾਂ ਲਈ ਮਾਣ ਅਤੇ ਸਨਮਾਨ ਦਾ ਸਬਬ ਨਹੀਂ ਹੈ? ਸਬੱਬ ਹੈ। ਕੈਲਾਸ਼ ਪਰਬਤ ਤੇ ਮਾਨਸਰੋਵਰ ਦੀ ਫੇਰੀ ਪਿੱਛੋਂ ਜਰਨੈਲੀ ਫੌਜਾਂ ਤਕਲਾਕੋਟ ਦੇ ਦੱਖਣ ਵੱਲ ਮੁੜ ਗਈਆਂ, ਜਿੱਥੇ ਸਤਾਰਾਂ ਹਜ਼ਾਰ ਫੁੱਟ ਸਮੁੰਦਰੀ ਤਲ ਤੋਂ ਉਚਾਈ ਅਤੇ ਮਯਮ ਦਰੇ ਕੋਲ ਤਿੱਬਤੀ ਫੌਜ ਨਾਲ ਯੁੱਧ ਹੋਇਆ। ਸਾਢੇ ਤਿੰਨ ਮਹੀਨੇ ਚੱਲੇ ਯੁੱਧ ਦੌਰਾਨ ਸਾਢੇ ਪੰਜ ਸੌ ਮੀਲ ਇਲਾਕਾ ਸਰਦਾਰ ਜ਼ੋਰਾਵਰ ਸਿੰਘ ਦੀ ਫੌਜ ਨੇ ਜਿੱਤ ਲਿਆ। ਸਾਰੇ ਹਾਲਾਤ ਉਹਨਾਂ ਦੇ ਅਨੁਕੂਲ ਸਨ। ਜੁਲਾਈ ਅਠਾਰਾਂ ਸੌ ਇਕਤਾਲੀ ਨੂੰ ਜਦੋਂ ਕੁਮਾਊਂ ਦੇ ਅੰਗਰੇਜ਼ ਕਮਿਸ਼ਨਰ ਨੂੰ ਇਹਨਾਂ ਜੇਤੂਆਂ ਸਰਗਰਮੀਆਂ ਦੀ ਖ਼ਬਰ ਮਿਲੀ ਤਾਂ ਬੁਖਲਾਏ ਹੋਏ ਨੇ ਕੈਪਟਨ ਕਨਿੰਘਮ ਨੂੰ ਪੁੱਛਗਿੱਛ ਲਈ ਲਾਹੌਰ ਦਰਬਾਰ ਘੱਲਿਆ। Maharaja Sher Singh ਖਾਮੋਸ਼ ਰਿਹਾ ਤਾਂ ਕਿ ਜ਼ੋਰਾਵਰ ਸਿੰਘ ਆਪਣੀ ਬਾਕੀ ਬਚਦੀ ਮੁਹਿੰਮ ਵੀ ਸਰ ਕਰ ਸਕਣ। ਜ਼ਿਕਰਯੋਗ ਹੈ ਕਿ ਸਾਰੇ ਦੇਸ਼ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਚੁੱਕਾ ਸੀ ਅਤੇ ਕੇਵਲ ਸਤਲੁਜ ਪਾਰਲਾ ਵਿਸ਼ਾਲ ਪੰਜਾਬ, ਜਿਹੜਾ sikh Raaj ਦੀ ਮਲਕੀਅਤ ਸੀ, ਹੀ ਉਹਨਾਂ ਤੋਂ ਦੂਰ ਸੀ।
ਕੁਦਰਤੀ ਸਿੱਖਾਂ ਦੀਆਂ ਅਗਲੇਰੀਆਂ ਜਿੱਤਾਂ ਉਹਨਾਂ ਨੂੰ ਠੰਡੀਆਂ ਤਰੇਲੀਆਂ ਲਿਆ ਰਹੀਆਂ ਸਨ। ਭਰ ਸਰਦੀ ਦੀ ਆਮਦ ਕਾਰਨ ਸਰਦਾਰ ਜ਼ੋਰਾਵਰ ਸਿੰਘ ਨੇ ਤੀਰਥਾਪੁਰੀ ਵੱਲ ਨਿਕਲ ਜਾਣ ਦਾ ਮਨ ਬਣਾਇਆ ਤਾਂ ਕਿ ਗਰਮੀ ਆਉਂਦੇ ਹੀ ਉਹ ਆਪਣੇ ਅਗਲੇ ਮਨਸੂਬੇ ਪੂਰੇ ਕਰ ਸਕੇ। ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਦਰਅਸਲ ਉਸ ਨੇ ਦੁਸ਼ਮਣ ਫੌਜਾਂ ਦੇ ਆਉਣ ਦੇ ਸੰਭਾਵੀ ਰਾਹ ਬੰਦ ਕਰ ਦਿੱਤੇ ਕੀਤੇ ਹੋਏ ਸਨ ਅਤੇ ਉਹ ਬੇਫਿਕਰੀ ਦੇ ਆਲਮ ਵਿੱਚ ਬੈਠਾ ਸੀ। ਪਰ ਤਿੱਬਤੀ ਫੌਜ ਨੇ ਮਤਸੰਗ ਦਰੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ। ਭਾਰੀ ਬਰਫ਼ਬਾਰੀ, ਮਾਈਨਸ ਚੌਂਤੀ ਡਿਗਰੀ ਤਾਪਮਾਨ, ਕੜਾਕੇ ਦੀ ਠੰਢ, ਭਾਰੇ ਕੱਪੜਿਆਂ ਦੀ ਕਮੀ ਅਤੇ ਇੰਨੀ ਉਚਾਈ ਦਾ ਮੈਦਾਨੇ ਜੰਗ, ਸਭ ਮਨਸੂਬੇ ਧਰੇ ਧਰਾਏ ਰਹਿ ਗਏ। ਗਹਿ ਗੱਚ ਮੁਕਾਬਲੇ ਵਿੱਚ ਬਾਰਾਂ ਦਸੰਬਰ ਨੂੰ ਸ਼ੇਰੇ ਲਦਾਖ ਨੂੰ ਖੱਬੇ ਮੋਢੇ ਉੱਤੇ ਗੋਲੀ ਲੱਗੀ। ਫਿਰ ਇੱਕ ਵੈਰੀ ਨੇ ਖੰਜਰ ਆਰ-ਪਾਰ ਕਰ ਦਿੱਤਾ। ਇੱਕ ਛੋਟੀ ਜਿਹੀ ਉਕਾਈ ਤੇ ਭਰਮ ਕਰਕੇ ਸਾਡਾ ਬੇਹੱਦ ਸ਼ਕਤੀਸ਼ਾਲੀ ਜਰਨੈਲ ਮਾਰਿਆ ਗਿਆ। ਤਿੱਬਤੀ ਲੋਕਾਂ ਵਿੱਚ ਉਸ ਦੀ ਬਹਾਦਰੀ ਅਤੇ ਦਲੇਰੀ ਦੀਆਂ ਇਸ ਕਦਰ ਧੁੰਮਾਂ ਪਈਆਂ ਹੋਈਆਂ ਸਨ ਕਿ ਨਲੂਏ ਦੇ ਨਾਮ ਵਾਂਗ ਆਮ ਜਨਤਾ ਉਸ ਨੂੰ ਹਊਆ ਸਮਝਦੀ ਸੀ। ਤਿੱਬਤੀ ਫੌਜ ਨੇ ਉਸ ਦਾ ਸਿਰ ਵੱਢ ਕੇ ਸ਼ਹਿਰ ਦੇ ਮੁੱਖ ਦਰਵਾਜ਼ੇ ਉੱਤੇ ਟੰਗ ਦਿੱਤਾ ਤਾਂ ਕਿ ਲੋਕਾਂ ਨੂੰ ਸੱਚ ਪਤਾ ਲੱਗ ਸਕੇ ਤੇ ਉਹ ਰਾਤਾਂ ਨੂੰ ਡਰ-ਡਰ ਕੇ ਨਾ ਉੱਠਣ। ਉਂਝ ਉਸ ਦੀ ਵੀਰਤਾ ਦੇ ਕਾਇਲ ਹੁੰਦਿਆਂ ਤਕਲਾਕੋਟ ਵਾਸੀਆਂ ਵੱਲੋਂ ਬਣਾਈ ਇੱਕ ਆਲੀਸ਼ਾਨ ਅਤੇ ਖੂਬਸੂਰਤ ਯਾਦਗਾਰ ਅੱਜ ਤੱਕ ਉਸ ਦੀਆਂ ਸਫਲਤਾਵਾਂ ਦੀ ਗਵਾਹੀ ਭਰਦੀ ਹੈ। ਸਾਡੇ ਇਸ ਮਹਾਨ ਜਰਨੈਲ ਨੇ ਮਨਫੀ ਚੌਂਤੀ ਡਿਗਰੀ ਤਾਪਮਾਨ ਵਿੱਚ ਬਰਫ਼ਾਂ ਲੱਦੇ ਬਿਖਮ ਪਹਾੜਾਂ ਨੂੰ ਚੀਰਦਿਆਂ ਸਾਢੇ ਪੰਜ ਸੌ ਮੀਲ ਤੱਕ ਤਿੱਬਤੀ ਇਲਾਕੇ ਜਿੱਤ ਕੇ ਮਾਨ ਸਰੋਵਰ ਤੱਕ ਜਿਵੇਂ ਰਸਾਈ ਹਾਸਲ ਕੀਤੀ, ਉਸ ਦਾ ਹੋਰ ਕੋਈ ਸਾਨੀ ਨਹੀਂ ਹੋ ਸਕਦਾ। ਉਸ ਦੀਆਂ ਮੁਹਿੰਮਾਂ ਵਿੱਚ ਬਾਰਾਂ ਹਜ਼ਾਰ ਤੋਂ ਵੱਧ ਸਿੱਖ ਸ਼ਹੀਦ ਹੋਏ। ਜਾਪਦਾ ਹੈ ਜਿਵੇਂ ਸਾਡਾ ਇਹ ਬੱਬਰ ਸ਼ੇਰ ਅੱਜ ਵੀ ਤਿੱਬਤ ਵਿੱਚ ਹੀ ਸੁੱਤਾ ਪਿਆ ਹੋਵੇ। ਅਸੀਂ ਪ੍ਰੋਫੈਸਰ ਹੰਸ ਹਰਬੰਸ ਸਿੰਘ ਦੇ ਇਸ ਕਥਨ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਕਿ sikh Raaj ਸਮੇਂ ਲਦਾਖ ਅਤੇ ਬਾਲਤਿਸਤਾਨ ਉੱਤੇ ਜਿੱਤਾਂ ਦਰਜ ਕਰਨ ਵਾਲਾ ਮਿਲਟਰੀ ਜਰਨੈਲ ਇਸ ਕਦਰ ਮਹਾਨ ਸੀ, ਜਿਸ ਨੇ ਤਿੱਬਤ ਅਤੇ ਧੁਰ ਦੇ ਅੰਦਰ ਤੱਕ ਖਾਲਸਾ ਪਰਚਮ ਦਾ ਜਾ ਲਹਿਰਾਇਆ। ਉਸ ਦੇ ਸ਼ਹੀਦੀ ਜਾਮ ਪੀ ਜਾਣ ਉਪਰੰਤ ਵੀ ਉਸ ਦੀਆਂ ਫੌਜਾਂ ਮਿਲਟਰੀ ਅਫਸਰ ਬਸਤੀ ਰਾਮ ਦੀ ਕਮਾਂਡ ਹੇਠ ਜਨਵਰੀ ਅਠਾਰਾਂ ਸੌ ਬਤਾਲੀ ਈਸਵੀ ਤੱਕ ਤਿੱਬਤ ਵਿੱਚ ਹੀ ਰਹੀਆਂ ਅਤੇ ਮੁੜ ਲਦਾਖ ਪਠਾਰ ਰਸਤੇ ਕੁਮਾਊ ਹੁੰਦੀਆਂ ਹੋਈਆਂ ਸਤਲੁਜ ਪਾਰ ਵਾਪਸ ਆ ਗਈਆਂ।
ਬਹੁਤ ਥੋੜ੍ਹੇ ਸੈਨਿਕ ਸ਼ਹੀਦ, ਸ਼ਾਇਦ ਦੋ ਸੌ ਬਤਾਲੀ ਹੀ ਸਹੀ ਸਲਾਮਤ ਵਾਪਸ ਪੁੱਜੇ। ਵਧੇਰੇ ਰਾਹ ਦੀਆਂ ਕਠਿਨਾਈਆਂ ਦੇ ਸ਼ਿਕਾਰ ਹੋ ਗਏ। ਉੱਨੀ ਸੌ ਬਤਾਲੀ ਵਿੱਚ ਪਹਿਲੀ ਵਾਰ ਰੂਪਕੁੰਡ ਝੀਲ ਸੋਲਾਂ ਹਜ਼ਾਰ ਪੰਜ ਸੌ ਫੁੱਟ ਉਚਾਈ ਲਾਗੇ ਜੰਮੇ ਹੋਏ ਮਾਸ ਵਾਲੇ ਬੇਅੰਤ ਮਨੁੱਖੀ ਪਿੰਜਰ ਵੇਖੇ ਗਏ, ਜੋ ਨਿਸ਼ਚੇ ਹੀ ਰਸਤਾ ਭਟਕ ਜਾਣ ਵਾਲੇ ਉਹਨਾਂ ਸੈਨਿਕਾਂ ਦੇ ਸਨ ਜੋ ਆਪਣੇ ਜਰਨੈਲ ਦੇ ਤੁਰ ਜਾਣ ਪਿੱਛੋਂ ਬੇਸੁਰਾਸਾਮਾਨੀ, ਨਿਰਾਸ਼ਾ ਤੇ ਡਿੱਗਦੇ ਮਨੋਬਲ ਨਾਲ ਵਾਪਸ ਸਿੱਖ ਰਾਜ ਵੱਲ ਪਰਤ ਰਹੇ ਹੋਣਗੇ। ਕਹੀਆਂ ਅਣਹੋਈਆਂ ਦੇ ਬਾਗੀ ਬਣਦੇ ਰਹੇ ਸਾਡੇ ਜਰਨੈਲ। ਜਰਨੈਲ ਜ਼ੋਰਾਵਰ ਸਿੰਘ ਦਾ ਭਾਗਾਂ ਭਰਿਆ ਪਿਸਤੌਲ, ਜਿਸ ਨੇ ਵੈਰੀਆਂ ਦੇ ਚੁਣ-ਚੁਣ ਕੇ ਆਹੂ ਲਾਹੇ, ਹੁਣ ਬਰਤਾਨੀਆ ਵਿੱਚ ਕਿਸੇ ਦੇ ਨਿੱਜੀ ਸੰਗ੍ਰਹਿ ਵਿੱਚ ਪਿਆ ਹੈ। ਲੇਹ ਅਤੇ ਸ਼ੁਰੂ ਵਿੱਚ ਬਣਵਾਏ ਉਸਦੇ ਕਿਲ੍ਹਿਆਂ ਵਿੱਚ ਉਸਦੇ ਆਦਮ ਕੱਦ ਬੁੱਤ ਲੱਗੇ ਹੋਏ ਹਨ, ਜਿਹੜੇ ਆਉਣ ਵਾਲੇ ਸੈਲਾਨੀਆਂ, ਫੌਜੀਆਂ ਅਤੇ ਆਮ ਜਨਤਾ ਨੂੰ ਉਸ ਦੀ ਬਹਾਦਰੀ ਦੀ ਗੌਰਵ ਗਾਥਾ ਸੁਣਾਉਂਦੇ ਹਨ। ਪਰ ਕੀ ਕਦੇ ਸਾਡੀਆਂ ਕੇਂਦਰੀ ਸਰਕਾਰਾਂ, ਭਾਵੇਂ ਕਿਸੇ ਵੀ ਪਾਰਟੀ ਦੀ ਰਹੀ ਹੋਵੇ, ਅਜਿਹੀਆਂ ਅਸਾਧਾਰਨ ਹਸਤੀਆਂ ਨੇ ਨਾਇਬ ਯੋਧਿਆਂ ਦੀ ਚਮਤਕਾਰੀ ਪ੍ਰਾਪਤੀਆਂ ਦਾ ਗੁਣਗਾਨ ਕੀਤਾ ਹੈ? ਲਦਾਖ ਦੇ ਅਜੋਕੇ ਸੰਕਟ ਸਮੇਂ ਤਾਂ ਘੱਟੋ ਘੱਟ ਜ਼ਰੂਰ ਉਹ ਇਤਿਹਾਸਕ ਜਿੱਤਾਂ ਆਮ ਲੋਕਾਂ ਤੱਕ ਪਹੁੰਚਾਉਣੀਆਂ ਚਾਹੀਦੀਆਂ ਸਨ, ਜਿਹੜੀਆਂ ਸਾਡੇ ਲੋਕ ਨਾਇਕਾਂ ਨੇ ਆਪਣੇ ਸੁੱਖ ਆਰਾਮ ਤਿਆਗ ਕੇ, ਪਰਿਵਾਰ ਅਤੇ ਸਮਾਜ ਤੋਂ ਦੂਰ ਜਾ ਕੇ ਪ੍ਰਾਪਤ ਕੀਤੀਆਂ ਸਨ। ਦੇਸ਼ ਦੇ ਭੂਗੋਲਿਕ, ਇਤਿਹਾਸਕ ਅਤੇ ਰਾਜਨੀਤਿਕ ਵਾਧੇ, ਵਿਕਾਸ ਅਤੇ ਵਿਸਥਾਰ ਵਿੱਚ ਯੋਗਦਾਨ ਪਾਉਣ ਵਾਲੇ ਅਜਿਹੇ ਬਾਂਕੇ ਨਾਇਕ ਰੋਜ਼-ਰੋਜ਼ ਨਹੀਂ ਪੈਦਾ ਹੁੰਦੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਸਾਡੇ ਸ਼ਾਨਾਂ ਮਤੇ ਗੌਰਵਸ਼ਾਲੀ, ਰਖਸ਼ਯੋਗ, ਸੁਨਹਿਰੇ ਅਤੇ ਲਾਸਾਨੀ ਅਤੀਤ ਦਾ ਇੱਕ ਚਮਕਦਾ ਰੰਗੀਨਾ ਸੀ ਭੁਲਾਇਆ ਵਿਸਾਰਿਆ ਜਰਨੈਲ, ਜਰਨੈਲ ਜ਼ੋਰਾਵਰ ਸਿੰਘ। ਆਪ ਜੀ ਨੂੰ ਸਾਖੀ ਸਰਵਣ ਕਰਾਉਂਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।